ਮੈਂ ਨਰਿੰਦਰ ਅਗਰਵਾਲ, ਪ੍ਰਧਾਨ ਅਗਰਵਾਲ ਸਭਾ ਫਾਜ਼ਿਲਕਾ। ਅੱਜ ਤੋਂ ਲਗਭਗ ਕੋਈ ਸਾਲ ਡੇਢ ਸਾਲ ਪਹਿਲਾਂ ਸਾਡੇ ਇੱਕ ਮਿੱਤਰ ਸੀ, ਉਹਨਾਂ ਦੀ ਬੇਟੀ ਦੀ ਸ਼ਾਦੀ ਹੋਈ ਸੀ। ਉਹ ਕੁਝ ਦੇਰ ਬਾਅਦ ਕੋਈ ਪਰਿਵਾਰਿਕ ਡਿਸਪਿਊਟ ਪੈ ਗਿਆ, ਤਾਂ ਅਸੀਂ ਪੰਚਾਇਤ ਕੀਤੀ ਵੀ ਚਲੋ ਪੰਚਾਇਤੀ ਬੰਦੇ ਆ ਵੀ ਦੋ ਘਰ ਵਸ ਜਾਂਦਾ ਬਹੁਤ ਵਧੀਆ ਹੈ, ਲੇਕਿਨ ਉਹ ਪੰਚਾਇਤ ਸਫਲ ਨਹੀਂ ਹੋ ਸਕੀ। ਉਸ ਤੋਂ ਬਾਅਦ ਅਸੀਂ ਉਸ ਕੇਸ ਤੋਂ ਪਾਸੇ ਹਟ ਗਏ। ਉਸ ਤੋਂ ਬਾਅਦ ਉਹਨਾਂ ਨੇ ਕਈ ਪੰਚਾਇਤਾਂ ਕੀਤੀਆਂ ਜੀ, 8-10 ਪੰਚਾਇਤਾਂ ਕਰ ਲਈਆਂ, ਲੇਕਿਨ ਉਹ ਘਰ ਵਸ ਨਹੀਂ ਸਕਿਆ। ਇਹ ਬੰਦਾ ਬਾਰ-ਬਾਰ ਮੈਨੂੰ ਵਿੱਚੇ ਕਈ ਕਈ ਮਹੀਨਿਆਂ ਬਾਅਦ ਪਰੇਸ਼ਾਨ ਕਰਦਾ ਰਿਹਾ ਜੀ, ਗਾਲੀ ਗਲੋਚ ਕਰਦਾ ਰਿਹਾ। ਪਿੱਛੇ 6 ਮਹੀਨੇ ਪਹਿਲਾਂ ਵੀ ਇਹਨੇ ਮੈਨੂੰ ਗਾਲੀ ਗਲੋਚ ਕੀਤਾ, ਇਹਨਾਂ ਦਾ ਇੱਕ ਦੋਸਤ ਨੇ ਵੀ ਮੇਰੇ ਨਾਲ ਗਾਲੀ ਗਲੋਚ ਕੀਤਾ। ਤੇ ਮੈਂ ਅਗਲੇ ਦਿਨ ਇਹਨੇ ਸਹੁਰੇ ਨੂੰ ਕਿਹਾ, ਮੈਂ ਕਿਹਾ ਦੇਖੋ ਜੀ, ਇਸ ਤਰ੍ਹਾਂ ਗਾਲੀ ਗਲੋਚ ਕਰਦੇ, ਇਹਨਾਂ ਨੂੰ ਸਮਝਾਓ, ਅੱਛੀ ਗੱਲ ਨਹੀਂ ਹੁੰਦੀ। ਸਮਾਜਿਕ ਬੰਦੇ ਹੈ ਜੀ, ਕਈ ਵਾਰੀ ਕੋਈ ਪੰਚਾਇਤ ਸਿਰੇ ਨਹੀਂ ਚੜ੍ਹਦੀ। ਅੱਜ ਲਗਭਗ 6 ਮਹੀਨਿਆਂ ਬਾਅਦ ਆਂਦਾ ਫੋਨ ਫਿਰ ਮੇਰੇ ਕੋਲ ਰਾਤ 9:21 ਮਿੰਟ ਤੇ ਆਇਆ ਤੇ ਇਹਨੇ ਮੇਰੇ ਨਾਲ ਬਹੁਤ ਭੱਦਾ ਬਿਹੇਵ ਕੀਤਾ, ਗਾਲੀ ਗਲੋਚ ਕੱਢੀ। ਮੈਂ ਕਿਹਾ ਬੇਟਾ, ਤੁਸੀਂ ਆਪਦੇ ਪਰਿਵਾਰ, ਸਹੁਰੇ ਪਰਿਵਾਰ ਨਾਲ ਗੱਲ ਕਰੋ, ਦੇਖੋ ਜੀ ਉਹਨਾਂ ਦਾ ਮਸਲਾ ਉਹੀ ਸੋਲਵ ਕਰਨਗੇ। ਮੈਂ ਫੋਨ ਕੱਟਤਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਫੋਨ ਕੀਤਾ, ਮੇਰੀ ਵਾਈਫ ਨੂੰ ਚੱਕਿਆ ਤਾਂ ਉਹਨਾਂ ਨੂੰ ਗਾਲਾਂ ਕੱਢੀਆਂ। ਫਿਰ ਉਹਨਾਂ ਨੇ ਇਹ ਗੱਲ ਕਹੀ ਵੀ ਜੇਕਰ ਤੁਸੀਂ ਮੇਰਾ ਰਾਜੀਨਾਮਾ ਨਾ ਕਰਾਇਆ ਤਾਂ ਮੈਂ ਮਰ ਜਾਵਾਂਗਾ ਤੇ ਮੈਂ ਤੁਹਾਡੇ ਤੇ ਤੁਹਾਡੇ ਪਰਿਵਾਰ ਦਾ ਸਾਰਾ ਨਾਮ ਲਿਖ ਕੇ ਚਲਾ ਜਾਵਾਂਗਾ। ਤਾਂ ਦੇਖੋ ਜੀ, ਮੈਂ ਇੱਕ ਸ਼ਹਿਰ ਦਾ ਮੁਅੱਜ਼ਜ਼ ਬੰਦਾ ਹਾਂ, ਸਮਾਜ 'ਚ ਰਹਿੰਦਾ, ਤਾਂ ਮੈਂ ਇਸ ਗੱਲ ਤੋਂ ਡਰ ਗਿਆ ਤੇ ਮੈਂ ਥਾਣਾ ਸਿਟੀ ਆ ਕੇ ਹੁਣ ਇੱਕ ਕੰਪਲੇਂਟ ਦਿੱਤੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਜਲਦ ਤੋਂ ਜਲਦ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਮੇਰੇ ਪਰਿਵਾਰ ਦੀ ਹਿਫਾਜ਼ਤ ਕੀਤੀ ਜਾਵੇ ਜੀ।